ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਤਿੰਨ, ਉਹਦੇ ਆਪਾਂ ਐਮ ਸੀ ਕਿਊਜ਼ ਕਰਾਂਗੇ, ਮਲਟੀਪਲ ਚੋਇਸ ਕੁਐਸਚਨਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਛੋਟੀ ਜਿਸਤ ਭਾ ਅਭਾਜ ਸੰਖਿਆ ਕਿਹੜੀ ਹੈ? ਜਿਸਤ ਸੰਖਿਆ ਕਿਹੜੀ ਹੁੰਦੀ ਹੈ ਬੱਚੋ? ਜਿਹੜੀ ਆਪਾਂ ਕਹੀਏ ਕਿ ਦੋ, ਜ਼ੀਰੋ, ਦੋ, ਚਾਰ, ਛੇ, ਅੱਠ, ਠੀਕ ਹੈ। ਇਹ ਜਿਹੜੀ ਹੈ ਇਹ ਜਿਸਤ ਸੰਖਿਆ ਹੈ। ਤੇ ਇਸ ਤੋਂ ਅਭਾਜ ਸੰਖਿਆ, ਅਭਾਜ ਸੰਖਿਆ ਉਹ ਹੁੰਦੀ ਹੈ ਬੱਚੋ ਜੋ ਕਿ ਜਿਹਦੇ ਆਪਾਂ ਕਹੀਏ ਗੁਣਨਖੰਡ ਦੋ ਹੁੰਦੇ ਨੇ, ਇੱਕ ਤੇ ਇੱਕ ਉਹਦੇ ਆਪ ਦਾ ਪਹਾੜਾ ਹੋਊਗਾ। ਇਹ ਉਹ ਇੱਕ ਤਾਂ ਇੱਕ ਹੋਊਗਾ, ਇੱਕ ਉਹ ਆਪ ਹੀ ਹੋਊਗੀ, ਉਹ ਜਿਹੜੀ ਹੈ ਗੁਣ ਜਿਹੜੀ ਹੈ ਅਭਾਜ ਸੰਖਿਆ ਹੁੰਦੀ ਹੈ, ਠੀਕ ਹੈ। ਤੇ ਦੇਖੋ, ਇਹਦਾ ਦੋ ਦਾ ਹੀ ਕਿਹੜਾ ਹੈ ਜਿਹੜਾ ਹੈ, ਇੱਕ ਤਾਂ ਇੱਕ ਹੋਊਗਾ ਗੁਣਨਖੰਡ, ਇੱਕ ਦੋ ਹੋਊਗਾ। ਤਾਂ ਸਭ ਤੋਂ ਛੋਟੀ ਜਿਸਤ ਸੰਖਿਆ, ਅਭਾਜ ਜਿਸਤ ਸੰਖਿਆ ਕਿਹੜੀ ਹੈ? ਦੋ ਹੈ। ਪ੍ਰਸ਼ਨ ਨੰਬਰ ਦੋ ਬੱਚੋ, ਕਿਹੜੀ ਸੰਖਿਆ ਦਾ ਭਾਜ ਅਤੇ ਨਾ ਹੀ ਅਭਾਜ ਸੰਖਿਆ? ਕਿਹੜੀ ਸੰਖਿਆ ਜਿਹੜੀ ਨਾ ਤਾਂ ਭਾਜ ਹੈ ਨਾ ਹੀ ਅਭਾਜ ਹੈ, ਉਹ ਕਿਹੜੀ ਹੈ ਬੱਚੋ? ਦੇਖੋ, ਭਾਜ ਸੰਖਿਆ ਕਿਹੜੀ ਹੁੰਦੀ ਹੈ? ਜਿਹਦੇ ਗੁਣਨਖੰਡ ਦੋ ਤੋਂ ਵੱਧ ਹੋਣ। ਤੇ ਅਭਾਜ ਸੰਖਿਆ ਕਿਹੜੀ ਹੁੰਦੀ ਹੈ? ਜਿਹੜੇ ਦੇ ਗੁਣਨਖੰਡ ਇੱਕ ਤਾਂ ਇੱਕ ਹੋਵੇ, ਇੱਕ ਉਹ ਆਪ ਹੀ ਹੋਵੇ, ਯਾਨੀ ਕਿ ਗੁਣਨਖੰਡ ਦੋ ਹੋਣੇ ਜ਼ਰੂਰੀ ਹੈ। ਤੇ ਇੱਕ ਜਿਹੜੀ ਹੈ ਸੰਖਿਆ, ਇਹਦਾ ਗੁਣਨਖੰਡ ਇੱਕੋ ਹੀ ਹੁੰਦਾ, ਉਹ ਹੁੰਦਾ ਇੱਕ। ਇਹਦਾ ਮਤਲਬ ਇਹ ਨਾ ਤਾਂ ਭਾਜ ਹੈ ਔਰ ਨਾ ਹੀ ਅਭਾਜ ਹੈ, ਠੀਕ ਹੈ। ਅੱਗੇ ਦੇਖੋ, ਪ੍ਰਸ਼ਨ ਨੰਬਰ ਤਿੰਨ ਬੱਚੋ, ਸੱਤਰ ਤੋਂ ਅੱਸੀ ਤੱਕ ਕਿਹੜੀ ਕਿਹੜੀਆਂ ਅਭਾਜ ਸੰਖਿਆਵਾਂ ਹਨ? ਦੇਖੋ, ਹੁਣ ਆਪਾਂ ਲਿਖ ਲੈਂਦੇ ਹਾਂ: ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਚੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ। ਦੇਖੋ ਕਿਹੜੀ ਹੈ? ਇੱਕ ਤਾਂ ਇਕਹੱਤਰ ਹੋ ਗਈ, ਇੱਕ ਤਿਹੱਤਰ ਹੋ ਗਈ, ਹੋਰ ਬੱਚੋ ਇੱਕ ਉਨਾਸੀ ਹੋ ਗਈ, ਤਿੰਨ ਹੈ ਆ। ਹੋਰ ਤਾਂ ਸਾਰੀ ਭਾਜ ਸੰਖਿਆ ਹੈ, ਕਿਸੇ ਨਾ ਕਿਸੇ ਪਹਾੜੇ 'ਚ ਆਉਂਦੀ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਪ੍ਰਸ਼ਨ ਨੰਬਰ ਚਾਰ, ਪਚੱਤਰ ਅਤੇ ਨੱਬੇ ਦਾ ਮਹੱਤਵ ਸਮਾਵਰਤਯ ਕੱਢਣਾ ਹੈ। ਚਲੋ ਕੱਢ ਲੈਂਦੇ ਆਪਾਂ ਪਚੱਤਰ ਤੇ ਨੱਬੇ ਦਾ ਬੱਚੋ। ਪਹਿਲੇ ਤਿੰਨ ਤੋਂ ਪੱਚੀ, ਤੀਹ, ਪਚੱਤਰ, ਫਿਰ ਬੱਚੋ ਪੰਜ ਤੋਂ ਪੰਜ ਪੰਜ ਪੱਚੀ, ਪੰਜ ਇੱਕ ਪੰਜ। ਨੱਬੇ ਦਾ ਬੱਚੋ ਦੋ, ਪੰਤਾਲੀ ਦੂਣੀ ਨੱਬੇ, ਤਿੰਨ, ਪੰਦਰਾਂ ਤੀਹ ਨੱਬੇ, ਉਸ ਪੰਦਰਾਂ ਤੀਹ ਪੰਤਾਲੀ ਸੌਰੀ, ਤੇ ਪੰਜ ਤੀਹ ਪੰਦਰਾਂ, ਤੇ ਬੱਚੋ ਪੰਜ ਏਕਮ ਪੰਜ। ਇਹਨਾਂ ਦਾ ਗੁਣਨਖੰਡ ਦੇਖੋ, ਤਿੰਨ ਗੁਣਾ ਪੰਜ ਗੁਣਾ ਪੰਜ ਹੈ। ਇਹਦਾ ਗੁਣਨਖੰਡ ਬੱਚੋ ਦੋ ਗੁਣਾ ਤਿੰਨ ਗੁਣਾ ਤਿੰਨ ਗੁਣਾ ਪੰਜ ਹੈ। ਜਿਹੜਾ ਇਹਨਾਂ ਦੇ ਸਾਂਝੇ ਗੁਣਨਖੰਡ ਕਿਹੜੇ ਬੱਚੋ? ਤਿੰਨ ਗੁਣਾ ਪੰਜ, ਤਿੰਨ ਗੁਣਾ ਪੰਜ ਸਾਂਝੇ, ਯਾਨੀ ਕਿ ਤਿੰਨ ਗੁਣਾ ਪੰਜ ਕੀ ਹੋ ਗਿਆ? ਪੰਜ ਤੀਏ ਪੰਦਰਾਂ, ਜਿਹੜਾ ਇਹਨਾਂ ਦਾ ਮਹੱਤਵ ਸਮਾਵਰਤਯ ਹੋ ਗਿਆ, ਠੀਕ ਹੈ ਬੱਚੋ। ਅੱਗੇ ਦੇਖੋ, ਬਾਰਾਂ, ਅਠਾਰਾਂ ਤੇ ਚੌਵੀ ਦਾ ਲਘੁੱਤਮ ਸਮਾਵਰਤਯ ਕੱਢਣਾ ਹੈ। ਚਲੋ ਕੱਢ ਲੈਂਦੇ ਨੇ ਬਾਰਾਂ, ਅਠਾਰਾਂ ਤੇ ਚੌਵੀ ਦਾ, ਠੀਕ ਹੈ। ਦੋ ਤੋਂ ਬੱਚੋ, ਦੋ ਦੂਣੀ ਬਾਰਾਂ, ਨੌ ਦੂਣੀ ਅਠਾਰਾਂ, ਬਾਰਾਂ ਦੂਣੀ ਚੌਵੀ। ਫਿਰ ਦੋ ਤੋਂ ਬੱਚੋ, ਤਿੰਨ ਦੂਣੀ ਛੇ, ਨੌ ਆਉਂਦਾ ਨਹੀਂ ਦੋ ਦੇ ਪਹਾੜੇ 'ਚ, ਛੇ ਦੂਣੀ ਬਾਰਾਂ। ਫਿਰ ਬੱਚੋ ਦੋ ਤੋਂ ਤਿੰਨ ਆਉਂਦਾ ਨਹੀਂ ਬੱਚੋ, ਨੌ ਵੀ ਨਹੀਂ ਆਉਂਦਾ, ਤਿੰਨ ਦੂਣੀ ਛੇ। ਹੁਣ ਤਿੰਨ ਦਾ ਪਹਾੜਾ ਬੱਚੋ, ਤਿੰਨ ਏਕਮ ਤਿੰਨ, ਤਿੰਨ ਤੇ ਨੌ, ਤਿੰਨ ਏਕਮ ਤਿੰਨ। ਫਿਰ ਬੱਚੋ ਤਿੰਨ ਤੋਂ ਇੱਕ, ਤਿੰਨ ਏਕਮ ਤਿੰਨ ਤੇ ਇੱਕ। ਇਹਨਾਂ ਦੇ ਗੁਣਨਖੰਡ ਕੀ ਹੈ ਬੱਚੋ? ਗੁਣਨਖੰਡ ਇਹਨਾਂ ਦੇ ਹੈ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤਿੰਨ। ਕੀ ਆ ਗਿਆ ਬੱਚੋ ਇਹਨਾਂ ਦਾ? ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਤੀਏ ਚੌਵੀ, ਚੌਵੀ ਤੀਏ ਕੀ ਹੈ? ਬਹੱਤਰ। ਬਹੱਤਰ ਜਿਹੜਾ ਬੱਚੋ ਇਹਨਾਂ ਦਾ ਜਿਹੜਾ ਲਘੁੱਤਮ ਸਮਾਵਰਤ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਸੰਖਿਆ ਲਘੁੱਤਮ ਸਮਾਵਰਤਯ ਨਹੀਂ ਹੋ ਸਕਦੀ ਜੇਕਰ ਉਹਨਾਂ ਦਾ ਮਹੱਤਵ ਸਮਾਵਰਤਯ ਕੀ ਹੈ? ਅੱਠ ਹੋ। ਮਹੱਤਵ ਸਮਾਵਰਤਯ ਅੱਠ ਹੋਵੇ ਤੇ ਲਘੁੱਤਮ ਸਮਾਵਰਤਯ ਬੱਚੋ ਕੀ ਹੁੰਦਾ ਹੈ? ਇਹਦੇ ਗੁਣਜ ਹੁੰਦੇ ਨੇ, ਤਾਂ ਕੀ ਹੋਊਗਾ? ਆਪਾਂ ਕਹੀਏ ਕਿ ਅੱਠ ਦੇ ਗੁਣਜ ਕਿਹੜਾ ਨਹੀਂ? ਅੱਠ ਦਾ ਗੁਣਜ ਅਠਤਾਲੀ ਆਉਂਦਾ ਅੱਠ ਦੇ ਪਹਾੜੇ 'ਚ, ਅੱਠ ਛੇ ਅਠਤਾਲੀ ਆਉਂਦਾ ਤੇ ਸੱਠ ਨਹੀਂ ਆਉਂਦਾ। ਚੌਵੀ ਆਉਂਦਾ ਅੱਠ ਤੇ ਚੌਵੀ ਤੇ ਅੱਠ ਸੱਤੇ ਛਪੰਜਾ, ਠੀਕ ਹੈ। ਇਹ ਸੱਠ ਨਹੀਂ ਆਉਂਦਾ, ਇਹਦਾ ਮਤਲਬ ਸੱਠ ਜਿਹੜੀ ਹੈ ਉਹ ਸੰਖਿਆ ਜਿਹੜਾ ਲਘੁੱਤਮ ਸਮਾਵਰਤਯ ਨਹੀਂ ਹੋ ਸਕਦੀ ਜੇਕਰ ਉਹਦਾ ਮਹੱਤਵ ਸਮਾਵਰਤਯ ਅੱਠ ਹੈ, ਠੀਕ ਹੈ। ਅੱਗੇ ਦੇਖੋ, ਵੱਡੇ ਤੋਂ ਵੱਡਾ ਕਿਹੜਾ ਫੀਤਾ ਹੈ ਜੋ ਚੌਵੀ ਮੀਟਰ ਅਤੇ ਤੀਹ ਮੀਟਰ ਦੀਆਂ ਲੰਬਾਈਆਂ ਨੂੰ ਪੂਰੀ ਤਰ੍ਹਾਂ ਮਾਪ ਸਕੇ? ਦੇਖੋ, ਵੱਡੇ ਤੇ ਵੱਡੇ ਕਿਹਾ ਹੈ, ਵੱਡੇ ਤੋਂ ਵੱਡਾ ਕਿਹਾ ਤਾਂ ਆਪਾਂ ਕੀ ਕਰਾਂਗੇ? ਇਹਦਾ ਦਾ ਕੀ ਕੱਢਾਂਗੇ? ਮਹੱਤਵ ਸਮਾਵਰਤਯ ਕੱਢਾਂਗੇ। ਕੱਢ ਦਿਆਂ ਚੌਵੀ ਦਾ ਤੇ ਤੀਹ ਦਾ। ਚੌਵੀ ਦਾ ਦੋ, ਬਾਰਾਂ ਦੂਣੀ ਚੌਵੀ, ਦੋ, ਛੇ ਦੂਣੀ ਬਾਰਾਂ, ਦੋ, ਤਿੰਨ ਦੂਣੀ ਛੇ, ਤਿੰਨ ਏਕਮ ਤਿੰਨ। ਹੁਣ ਤੀਹ ਦਾ ਪੰਦਰਾਂ ਦੂਣੀ ਤੀਹ, ਤਿੰਨ ਤੋਂ ਬੱਚੋ ਪੰਜ ਤੇ ਪੰਦਰਾਂ, ਪੰਜ ਏਕਮ ਪੰਜ। ਇਹਦਾ ਗੁਣਨਖੰਡ ਕੀ ਹੈ ਬੱਚੋ? ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਇਹਦਾ ਬੱਚੋ ਦੋ ਗੁਣਾ ਤਿੰਨ ਗੁਣਾ ਪੰਜ। ਸਾਂਝੇ ਕਿਹੜੇ ਹੈ ਬੱਚੋ? ਇਹਦੇ ਸਾਂਝੇ ਕਿਹੜੇ ਹੈ ਬੱਚੋ? ਆ ਹੈ ਦੋ ਗੁਣਾ ਤਿੰਨ, ਦੋ ਗੁਣਾ ਤਿੰਨ, ਯਾਨੀ ਕਿ ਦੋ ਗੁਣਾ ਤਿੰਨ ਕੀ ਹੋ ਗਿਆ? ਤਿੰਨ ਦੂਣੀ ਛੇ, ਛੇ ਹੋ ਗਿਆ ਬੱਚੋ। ਛੇ ਮੀਟਰ ਦਾ ਜਿਹੜਾ ਫੀਤਾ ਹੈ ਉਹ ਚੌਵੀ ਮੀਟਰ ਨੂੰ ਵੀ ਚੰਗੀ ਤਰ੍ਹਾਂ ਮਾਪ ਸਕਦਾ ਤੇ ਤੀਹ ਮੀਟਰ ਨੂੰ ਵੀ ਚੰਗੀ ਤਰ੍ਹਾਂ ਮਾਪ ਸਕਦਾ ਹੈ, ਠੀਕ ਹੈ। ਤੇ ਕਿਉਂ ਆਪਾਂ ਨੇ ਮਹੱਤਵ ਸਮਾਵਰਤਯ ਕਿਉਂ ਕੱਢਿਆ ਉਰੇ? ਉਰੇ ਬੱਚੋ ਵੱਡੇ ਤੋਂ ਵੱਡਾ ਕਿਹਾ ਹੋਇਆ ਹੈ। ਜੇ ਛੋਟੇ ਤੋਂ ਛੋਟਾ ਕਹਿੰਦਾ, ਫਿਰ ਆਪਾਂ ਲਘੁੱਤਮ ਸਮਾਵਰਤਯ ਕੱਢਦੇ, ਠੀਕ ਹੈ ਬੱਚੋ। ਅੱਗੇ ਦੇਖੋ, ਕਿਹੜੀ ਛੋਟੀ ਤੋਂ ਛੋਟੀ, ਆ ਦੇਖੋ ਆ ਗਿਆ ਨਾ, ਛੋਟੀ ਤੋਂ ਛੋਟੀ ਤੋਂ ਛੋਟੀ ਸੰਖਿਆ ਹੈ ਜੋ ਅੱਠ ਤੇ ਬਾਰਾਂ ਨਾਲ ਪੂਰੀ ਪੂਰੀ ਤਰ੍ਹਾਂ ਵੰਡੀ ਜਾਵੇ। ਤਾਂ ਆਪਾਂ ਕੀ ਕੱਢਾਂਗੇ? ਲਘੁੱਤਮ ਸਮਾਵਰਤਯ ਕੱਢਾਂਗੇ। ਚਲੋ ਕੱਢਦੇ ਆਪਾਂ ਅੱਠ ਤੇ ਬਾਰਾਂ ਦਾ। ਦੋ ਤੋਂ ਚਾਰ ਦੂਣੀ ਅੱਠ, ਛੇ ਦੂਣੀ ਬਾਰਾਂ, ਫਿਰ ਦੋ ਤੋਂ ਦੋ ਦੂਣੀ ਚਾਰ, ਤਿੰਨ ਦੂਣੀ ਛੇ, ਫਿਰ ਬੱਚੋ ਦੋ ਏਕਮ ਦੋ, ਤਿੰਨ, ਫਿਰ ਤਿੰਨ ਏਕਮ ਤਿੰਨ। ਠੀਕ ਹੈ। ਇਹਨਾਂ ਦੇ ਗੁਣਨਖੰਡ ਕੀ ਹੈ ਬੱਚੋ? ਗੁਣਨਖੰਡ ਇਹਨਾਂ ਦੇ ਹੈ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਤੀਏ ਚੌਵੀ। ਠੀਕ ਹੈ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਤੀਏ ਚੌਵੀ, ਜਿਹੜਾ ਇਹਨਾਂ ਦਾ ਲਘੁੱਤਮ ਸਮਾਵਰਤਯ, ਯਾਨੀ ਕਿ ਚੌਵੀ ਜਿਹੜੀ ਸੰਖਿਆ ਛੋਟੀ ਤੋਂ ਛੋਟੀ, ਜਿਹਨੂੰ ਆਪਾਂ ਅੱਠ ਨਾਲ ਵੰਡਾਂਗੇ ਤਾਂ ਤਿੰਨ ਤਿੰਨ ਦਾ ਹੋ ਜਾਣਗੇ, ਬਾਰਾਂ ਨਾਲ ਵੰਡਾਂਗੇ ਤਾਂ ਦੋ ਦੋ ਦੇ ਹੋ ਜਾਣਗੇ, ਪੂਰੀ ਤਰ੍ਹਾਂ ਵੰਡੀ ਜਾਊਗੀ। ਠੀਕ ਹੈ। ਨੌ ਛੱਬੀ ਅਤੇ ਉਨਤਾਲੀ ਦਾ ਲਘੁੱਤਮ ਸਮਾਵਰਤਯ ਕੱਢਣਾ ਬੱਚੋ, ਕੱਢਦੇ ਆਪਾਂ। ਚਲੋ ਛੱਬੀ ਤੇ ਉਨਤਾਲੀ, ਦੋ ਤੋਂ ਤੇਰਾਂ ਦੂਣੀ ਛੱਬੀ, ਉਨਤਾਲੀ ਆਉਂਦਾ ਨਹੀਂ ਦੋ ਦੇ ਪਹਾੜੇ 'ਚ ਬੱਚੋ। ਹੁਣ ਆ ਤਿੰਨ ਦੇ ਪਹਾੜੇ 'ਚ ਬੱਚੋ ਤੇਰਾਂ ਆਉਂਦਾ ਨਹੀਂ, ਆਊਗਾ ਤਿੰਨ, ਤੇਰਾਂ ਤੀਏ ਉਨਤਾਲੀ। ਠੀਕ ਹੈ, ਹੁਣ ਤੇਰਾਂ ਦੇ ਪਹਾੜੇ 'ਚ ਬੱਚੋ ਤੇਰਾਂ ਏਕਮ ਤੇਰਾਂ, ਤੇਰਾਂ ਏਕਮ ਤੇਰਾਂ। ਹੁਣ ਇਹਨਾਂ ਦਾ ਗੁਣਨਖੰਡ ਕੀ ਹੈ ਬੱਚੋ? ਦੋ ਗੁਣਾ ਤਿੰਨ ਗੁਣਾ ਤੇਰਾਂ। ਦੇਖੋ ਹੁਣ ਚਲੋ ਤੇਰਾਂ ਤੀਏ ਉਨਤਾਲੀ, ਉਨਤਾਲੀ ਦੂਣੀ ਕੀ ਹੋ ਗਿਆ ਬੱਚੋ? ਅਠੱਤਰ। ਠੀਕ ਹੈ, ਉਨਤਾਲੀ ਦੂਣੀ ਅਠੱਤਰ ਜਿਹੜਾ ਇਹਦਾ ਆਨਸਰ। ਠੀਕ ਹੈ, ਅੱਗੇ ਦੇਖੋ ਪੈਂਹਠ, ਆਹ ਪੰਜ ਹੈ, ਪੰਜ ਨੂੰ ਕਿਹਦੇ ਨਾਲ ਗੁਣਾ ਕਰੀਏ ਪੈਂਹਠ ਆਵੇ? ਤੇਰਾਂ ਪੰਜੇ ਪੈਂਹਠ। ਠੀਕ ਹੈ, ਉਰੇ ਬੱਚੋ ਕੀ ਆ ਜਾਊਗਾ? ਉਰੇ ਆ ਜਾਊਗਾ ਤੇਰਾਂ। ਠੀਕ ਹੈ, ਅੱਗੇ ਦੇਖੋ ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਭਾਜ ਸੰਖਿਆ ਹੈ? ਭਾਜ ਸੰਖਿਆ ਦੱਸਣੀ ਹੈ। ਭਾਜ ਸੰਖਿਆ ਦੇਖੋ ਬੱਚੋ, ਜਿਹੜਾ ਕਿਸੇ ਨਾ ਕਿਸੇ ਹੋਰ ਪਹਾੜੇ 'ਚ ਆਂਦੀ ਹੋਵੇ। ਕਿਹੜੀ ਹੈ ਬੱਚੋ? ਇੱਕੀ, ਜਿਹੜਾ ਜੋ ਹੈ ਇੱਕ ਦੇ ਪਹਾੜੇ 'ਚ, ਤਿੰਨ ਦੇ ਪਹਾੜੇ 'ਚ, ਸੱਤ ਦੇ ਪਹਾੜੇ 'ਚ। ਠੀਕ ਹੈ, ਪ੍ਰਸ਼ਨ ਨੰਬਰ ਬਾਰਾਂ ਬੱਚੋ, ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਉੱਨੀ ਦਾ ਗੁਣਜ ਹੈ? ਗੁਣਜ ਦਾ ਮਤਲਬ ਕਿਹੜੀ ਸੰਖਿਆ ਜਿਹੜੀ ਉੱਨੀ ਦੇ ਪਹਾੜੇ ਵਿੱਚ ਆਉਂਦੀ ਹੈ। ਤਾਂ ਇੱਕ ਸੌ ਇਕਹੱਤਰ, ਉੱਨੀ ਨਾਏ ਇੱਕ ਸੌ ਇਕਹੱਤਰ। ਠੀਕ ਹੈ ਬੱਚੋ, ਅੱਗੇ ਦੇਖੋ ਪੰਦਰਾਂ, ਪੰਤਾਲੀ ਅਤੇ ਇੱਕ ਸੌ ਪੰਜ ਦਾ ਮਹੱਤਵ ਸਮਾਵਰਤਯ ਕੱਢਣਾ ਆਪਾਂ ਨੇ। ਚਲੋ ਕਰਦੇ ਹਾਂ ਆਪਾਂ, ਪਤਾ ਕਰਦੇ ਹਾਂ। ਪੰਤਾਲੀ, ਇੱਕ ਸੌ ਪੰਜ, ਤਿੰਨ ਤੋਂ ਪੰਜ ਤੇ ਪੰਦਰਾਂ, ਪੰਜ ਏਕਮ ਪੰਜ, ਤਿੰਨ ਤੋਂ ਪੰਦਰਾਂ ਤੇ ਪੰਤਾਲੀ, ਤਿੰਨ ਤੋਂ ਪੰਜ ਤੇ ਪੰਦਰਾਂ, ਪੰਜ ਏਕਮ ਪੰਜ। ਆ ਦੇਖੋ ਤਿੰਨ ਤੋਂ ਤਿੰਨ ਤੇ ਨੌ ਤੇ ਪੰਜ ਤੇ, ਯਾਨੀ ਕਿ ਪੈਂਤੀ ਤੀਏ ਇੱਕ ਸੌ ਪੰਜ, ਫਿਰ ਪੰਜ ਤੋਂ ਪੰਜ ਸੱਤੇ ਪੈਂਤੀ, ਸੱਤ ਏਕਮ ਸੱਤ। ਇਹਦੇ ਗੁਣਨ 'ਚ ਕੀ ਹੈ ਬੱਚੋ? ਤਿੰਨ ਗੁਣਾ ਪੰਜ। ਇਹਦੇ ਗੁਣਨ 'ਚ ਬੱਚੋ ਤਿੰਨ ਗੁਣਾ ਤਿੰਨ ਗੁਣਾ ਪੰਜ। ਇਹਦੇ ਬੱਚੋ ਤਿੰਨ ਗੁਣਾ ਪੰਜ ਗੁਣਾ ਸੱਤ। ਸਾਂਝੇ ਗੁਣਨ 'ਚ ਦੇਖੋ ਤਿੰਨ ਪੰਜ, ਤਿੰਨ ਗੁਣਾ ਪੰਜ, ਤਿੰਨ ਗੁਣਾ ਪੰਜ, ਯਾਨੀ ਕਿ ਪੰਜ ਤੀਏ ਪੰਦਰਾਂ ਜਿਹੜੇ ਹੈ ਇਹਨਾਂ ਦਾ ਮਹੱਤਵ ਸਮਾਵਰਤਕ ਹੈ। ਅੱਗੇ ਦੇਖੋ ਪ੍ਰਸ਼ਨ ਨੰਬਰ ਚੌਦਾਂ, ਦੋ ਅਭਾਜ ਸੰਖਿਆਵਾਂ ਦਾ ਮਹੱਤਵ ਸਮਾਵਰਤਕ ਕੀ ਹੋਊਗਾ? ਦੇਖੋ, ਦੋ ਅਭਾਜ ਸੰਖਿਆਵਾਂ ਦਾ ਹਮੇਸ਼ਾ ਮਹੱਤਵ ਸਮ ਮਹੱਤਵ ਸਮਾਵਰਤਕ ਕੀ ਹੁੰਦਾ ਬੱਚੋ? ਇੱਕ ਹੁੰਦਾ। ਇਹਦਾ ਆਪਾਂ ਪਤਾ ਵੀ ਕਰਕੇ ਇੱਕ ਪ੍ਰੂਫ ਕਰ ਸਕਦੇ ਹਾਂ। ਦੇਖੋ, ਦੋ ਤੇ ਤਿੰਨ ਦੋਨੇ ਅਭਾਜ ਸੰਖਿਆਵਾਂ ਨੇ, ਇਹਦਾ ਮਹੱਤਵ ਸਮਾਵਰਤਕ ਜੇ ਆਪਾਂ ਕੱਢਦੇ ਹਾਂ ਤਾਂ ਦੇਖੋ ਆਪਾਂ ਦੋ ਦਾ ਕੱਢਾਂਗੇ ਤੇ ਤਿੰਨ ਦਾ, ਦੋ ਇੱਕ ਦੋ, ਤਿੰਨ ਏਕਮ ਤਿੰਨ, ਯਾਨੀ ਕਿ ਇਹਦੇ ਗੁਣਨਖੰਡ ਕੀ ਹੈ ਬੱਚੋ? ਦੋ ਗੁਣਾ ਇੱਕ ਹੋ ਗਿਆ, ਇਹਦਾ ਗੁਣਨਖੰਡ ਤਿੰਨ ਗੁਣਾ ਇੱਕ ਹੋ ਗਿਆ, ਹੈ ਨਾ? ਤਾਂ ਦੇਖੋ ਦੋਨਾਂ ਦੇ ਸਾਂਝਾ ਕੀ ਹੈ? ਇੱਕ ਹੈ, ਇੱਕ ਹੀ ਹੁੰਦਾ ਨਾ ਇਹਦਾ, ਠੀਕ ਹੈ। ਅੱਗੇ ਦੇਖੋ ਬੱਚੋ, ਸਕੂਲ ਵਿੱਚ ਤਿੰਨ ਘੰਟੀਆਂ, ਠੀਕ ਹੈ, ਤੇ ਜਿਹੜਾ ਹੈ ਕ੍ਰਮਵਾਰ ਦਸ ਮਿੰਟ, ਪੰਦਰਾਂ ਮਿੰਟ ਤੇ ਵੀਹ ਮਿੰਟ ਬਾਅਦ ਵੱਜਦੀਆਂ ਨੇ। ਕ੍ਰਮਵਾਰ ਦਾ ਮਤਲਬ ਬਾਰ-ਬਾਰ ਕਰ। ਜੇਕਰ ਤਿੰਨੇ ਘੰਟੀਆਂ ਨੌ ਵਜੇ ਇਕੱਠੀਆਂ ਵੱਜੀਆਂ ਹੋਣ ਤਾਂ ਦੁਬਾਰਾ ਘੱਟੋ ਘੱਟ ਕਿੰਨੇ ਵਜੇ ਇਕੱਠੀਆਂ ਵੱਜਣਗੀ? ਤੇ ਘੱਟੋ ਘੱਟ ਦੀ ਗੱਲ ਆ ਗਈ, ਛੋਟਾ ਤੋਂ ਛੋਟਾ ਆਪਾਂ ਨੇ ਕੀ ਕਰਨਾ ਹੈ? ਲਘੁੱਤਮ ਸਮਾਵਰਤਕ ਕੱਢਣਾ ਹੈ। ਚਲੋ ਦੋ, ਪੰਜ ਦੂਣੀ ਦਸ, ਪੰਦਰਾਂ, ਪੰਜ ਦੂਣੀ ਦਸ, ਫਿਰ ਦੋ ਤੋਂ ਪੰਦਰਾਂ ਆਉਂਦਾ ਨਹੀਂ, ਪੰਜ ਦੂਣੀ ਦਸ, ਫਿਰ ਬੱਚੋ ਦੋ ਤੋਂ ਤਿੰਨ, ਪੰਜ ਤੀਏ ਪੰਦਰਾਂ, ਪੰਜ, ਫਿਰ ਬੱਚੋ ਪੰਜ, ਪੰਜ ਏਕਮ ਪੰਜ, ਪੰਜ ਏਕਮ ਪੰਜ, ਤੇ ਕੀ ਆ ਗਿਆ ਇਹਨਾਂ ਦਾ? ਦੋ ਗੁਣਾ ਦੋ ਗੁਣਾ ਤਿੰਨ ਗੁਣਾ ਪੰਜ, ਯਾਨੀ ਕਿ ਦੋ ਦੂਣੀ ਚਾਰ, ਚਾਰ ਤੀਏ ਬਾਰਾਂ, ਬਾਰਾਂ ਪੰਜੇ ਸੱਠ, ਯਾਨੀ ਕਿ ਸੱਠ ਮਿੰਟਾਂ ਬਾਅਦ ਜਿਹੜੇ ਹੈ ਉਹ ਦੁਬਾਰੇ ਵੱਜਣਗੇ। ਤੇ ਸੱਠ ਮਿੰਟ ਬਰਾਬਰ ਕੀ ਹੁੰਦਾ? ਇੱਕ ਘੰਟਾ, ਯਾਨੀ ਕਿ ਇੱਕ ਘੰਟੇ ਬਾਅਦ ਵੱਜਣਗੇ। ਹੁਣ ਨੌ ਵਜੇ ਵੱਜੀ, ਫਿਰ ਕਿੰਨੇ ਵਜੇ? ਦਸ ਵਜੇ ਵੱਜੇਗੀ। ਠੀਕ ਹੈ ਬੱਚੋ। ਪ੍ਰਸ਼ਨ ਸੋਲਾਂ ਦੇਖੋ ਬੱਚੋ, ਉੱਪਰ ਦਿੱਤੇ ਪੈਟਰਨ ਸਮਝਦੇ ਹੋਏ ਪਹਿਲੀਆਂ ਛੇ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਦੇਖੋ, ਇੱਕ ਟਾਂਕ ਸੰਖਿਆ ਹੈ ਤਾਂ ਕੀ ਹੈ? ਇੱਕ ਗੁਣਾ ਇੱਕ ਹੈ। ਦੋ ਹੈ ਤਾਂ ਬੱਚੋ ਦੋ ਗੁਣਾ ਦੋ ਹੈ। ਤਿੰਨ ਟਾਂਕ ਸੰਖਿਆ ਹੈ ਤਾਂ ਤਿੰਨ ਗੁਣਾ ਤਿੰਨ ਹੈ। ਚਾਰ ਹੈ ਤਾਂ ਬੱਚੋ ਚਾਰ ਗੁਣਾ ਚਾਰ ਹੈ। ਆਪਾਂ ਨੇ ਕਿੰਨੀ ਪਤਾ ਕਰਨੀ ਹੈ? ਛੇ, ਤੇ ਯਾਨੀ ਕਿ ਛੇ ਗੁਣਾ ਛੇ ਹੋਊਗਾ ਕਿੰਨਾ? ਛੱਤੀ ਹੋ ਜਾਊਗਾ। ਠੀਕ ਹੈ ਬੱਚੋ, ਠੀਕ ਹੈ। ਅੱਗੇ ਦੇਖੋ, ਉਪਰੋਕਤ ਦਿੱਤੇ ਪੈਟਰਨ ਸਮਝਦੇ ਹੋਏ ਪਹਿਲੀਆਂ ਦਸ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਉਹੀ ਹੈ, ਦਸ ਦਾ ਤੇ ਦਸ ਗੁਣਾ ਦਸ ਹੋਊਗਾ, ਕਿੰਨਾ ਹੋ ਜਾਊਗਾ ਬੱਚੋ? ਸੌ। ਠੀਕ ਹੈ, ਅੱਗੇ ਦੇਖੋ ਬੱਚੋ। ਉੱਪਰ ਦਿੱਤੇ ਪੈਟਰਨ ਸਮਝਦੇ ਹੋਏ ਪਹਿਲੇ ਅੱਠ ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ ਬੱਚੋ। ਦੇਖੋ, ਇੱਕ ਸੰਖਿਆ ਹੈ ਜਿਸਤ ਤਾਂ ਇਹ ਇੱਕ ਗੁਣਾ ਦੋ ਹੈ, ਦੋ ਹੈ ਬੱਚੋ ਤਾਂ ਦੋ ਗੁਣਾ ਤਿੰਨ ਹੈ, ਤਿੰਨ ਹੈ ਬੱਚੋ ਤਾਂ ਤਿੰਨ ਗੁਣਾ ਚਾਰ ਹੈ, ਚਾਰ ਹੈ ਬੱਚੋ ਚਾਰ ਗੁਣਾ ਪੰਜ ਹੈ, ਯਾਨੀ ਕਿ ਅੱਠ ਹੈ ਤਾਂ ਜਿੰਨੀ ਦੇਖੋ ਚਾਰ ਹੈ ਤਾਂ ਪਹਿਲੇ ਚਾਰ ਲਿਖਣਾ, ਫਿਰ ਉਸ ਤੋਂ ਇੱਕ ਸੰਖਿਆ ਵਧਾ ਕੇ ਅੱਠ ਦਾ ਪਤਾ ਕਰਨਾ ਤਾਂ ਅੱਠ ਗੁਣਾ ਨੌ ਹੋਊਗਾ, ਅੱਠ ਨਿੰਮ ਅੱਠ ਨਿੰਮੇ ਬਹੱਤਰ। ਠੀਕ ਹੈ, ਠੀਕ। ਅੱਗੇ ਦੇਖੋ ਬੱਚੋ, ਦਿੱਤੇ ਪੈਟਰਨ ਸਮਝਦੇ ਹੋਏ ਪਹਿਲੀਆਂ ਨੌ ਜਿਸਤ ਸੰਖਿਆ ਦਾ ਪਤਾ ਕਰਨਾ ਹੈ। ਪਹਿਲੀ ਨੌ ਤਾਂ ਇਹ ਯਾਨੀ ਕਿ ਆਪਾਂ ਕੀ ਕਰਾਂਗੇ ਫਿਰ, ਨੌ ਗੁਣਾ ਕੀ ਕਰਦੇ ਹਾਂ ਬੱਚੋ, ਇੱਕ ਵਧਾ ਕੇ ਕਰਨੀ ਹੈ, ਨੌ ਗੁਣਾ ਦਸ ਹੋ ਜਾਊਗਾ, ਨੌ ਗੁਣਾ ਦਸ ਕਿੰਨਾ ਹੋ ਗਿਆ ਬੱਚੋ? ਨੱਬੇ ਹੋ ਗਿਆ। ਠੀਕ ਹੈ, ਅੱਗੇ ਦੇਖੋ ਪ੍ਰਸ਼ਨ ਨੰਬਰ ਵੀਹ ਬੱਚੋ, ਇੱਕ ਸੜਕ ਦੇ ਨਾਲ ਨਾਲ ਚੌਵੀ ਮੀਟਰ ਦੀ ਸਮਾਨ ਦੂਰੀ ਤੇ ਖੰਭੇ ਲੱਗੇ, ਯਾਨੀ ਕਿ ਚੌਵੀ ਮੀਟਰ ਦੇ ਇੱਕ ਜ਼ੀਰੋ ਤੇ ਲੱਗਿਆ, ਫਿਰ ਚੌਵੀ ਤੇ ਲੱਗਿਆ ਹੋਊਗਾ ਦੂਸਰਾ ਖੰਭਾ। ਸੜਕ ਦੇ ਨਾਲ ਨਾਲ ਪੱਥਰਾਂ ਦੇ ਢੇਰ ਤੀਹ ਮੀਟਰ ਦੀ ਸਮਾਨ ਦੂਰੀ ਤੇ ਹੈ। ਇੱਕ ਪਹਿਲਾਂ ਉਰੇ ਲੱਗਿਆ ਹੋਊਗਾ ਪੱਥਰਾਂ ਦਾ ਢੇਰ ਬੱਚੋ, ਠੀਕ ਹੈ, ਤੇ ਫਿਰ ਕੀ ਕਹਿ ਰਿਹਾ, ਦੂਜਾ ਅੱਗੇ ਕਿੱਥੇ ਲੱਗਾ ਹੋਊਗਾ? ਤੀਹ ਮੀਟਰ ਤੇ ਲੱਗਾ ਹੋਊਗਾ, ਹੈ ਨਾ ਬੱਚੋ। ਠੀਕ, ਇਹ ਕਹਿ ਰਿਹਾ ਜੇਕਰ ਪਹਿਲੀ ਪੱਥਰਾਂ ਦੀ ਢੇਰੀ ਜਿਹੜੀ ਹੈ ਖੰਭੇ ਦੇ ਹੇਠਲੇ ਭਾਗ ਨਾਲ ਲੱਗੀ ਹੈ, ਯਾਨੀ ਖੰਭੇ ਕੋਲ ਲੱਗੀ ਹੈ, ਇਹ ਇਕੱਠੇ ਲੱਗੇ ਹੋਏ ਨੇ, ਤਾਂ ਅਗਲੀ ਕਿੰਨੇ ਤੇ ਲੱਗੀ ਹੋਈ? ਘੱਟੋ ਘੱਟ ਪੁੱਛ ਲਿਆ ਤਾਂ ਆਪਾਂ ਕੀ ਕੱਢਾਂਗੇ ਬੱਚੋ? ਲਘੁਤਮ ਸਮਾਵਰਤਯ ਕੱਢਾਂਗੇ। ਚਲੋ ਕੱਢਦੇ ਆਪਾਂ, ਕਿਹਦਾ? ਚੌਵੀ ਤੇ ਤੀਹ ਦਾ। ਦੋ ਤੇ ਬਾਰਾਂ ਦੂਣੀ ਚੌਵੀ, ਪੰਦਰਾਂ ਦੂਣੀ ਤੀਹ, ਫਿਰ ਦੋ ਤੇ ਛੇ ਦੂਣੀ ਬਾਰਾਂ, ਪੰਦਰਾਂ ਆਉਂਦਾ ਨਹੀਂ ਬੱਚੋ ਦੋ ਦੇ ਪਹਾੜੇ 'ਚ, ਫਿਰ ਦੋ ਤਿੰਨ ਦੂਣੀ ਛੇ, ਫਿਰ ਪੰਦਰਾਂ, ਫਿਰ ਬੱਚੋ ਤਿੰਨ, ਤਿੰਨ ਏਕਮ ਤਿੰਨ, ਪੰਜ ਤੀਏ ਪੰਦਰਾਂ, ਫਿਰ ਬੱਚੋ ਪੰਜ ਏਕਮ ਪੰਜ। ਤੇ ਇਹਦੇ ਕੀ ਖੰਡ ਕੀ ਬਣੇ ਬੱਚੇ? ਬਹੁਖੰਡ ਗੁਣਨਖੰਡ ਇਹਦੇ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਪੰਜ, ਕੀ ਆਊਗਾ? ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠ ਤੀਏ ਚੌਵੀ, ਚੌਵੀ ਪੰਜੇ ਇੱਕ ਸੌ ਵੀਹ, ਯਾਨੀ ਕਿ ਇੱਕ ਸੌ ਵੀਹ ਮੀਟਰ ਦੀ ਦੂਰੀ ਤੇ ਦੁਬਾਰੇ ਇਹ ਇਕੱਠੇ ਹੋਣਗੇ। ਠੀਕ ਹੈ ਬੱਚੋ, ਇਹ ਤੇ ਤੁਹਾਡੇ ਜਿਹੜੀ ਐਕਸਰਸਾਈਜ਼ ਦੇ ਐਮ ਸੀ ਕਿਊਜ਼ ਹੈ ਉਹ ਸਾਰੇ ਕੰਪਲੀਟ ਹੋ ਗਏ। ਓਕੇ, thank you ਬੱਚੋ।